ਜ਼ਿੰਦਗੀ ਵਿੱਚ ਸਮਝੌਤੇ ਕਰਨੇ ਵੀ ਸਿੱਖੋ, ਕਿਉਂਕਿ ਜੇ ਦਰਵਾਜ਼ਾ ਛੋਟਾ ਹੈ ਨਾ, ਉਹਨੂੰ ਤੋੜਨ ਦੀ ਬਜਾਏ ਝੁੱਕ ਕੇ ਲੰਘਣ ਵਿੱਚ ਹੀ ਸਮਝਦਾਰੀ ਹੁੰਦੀ ਹੈ। ਜੇ ਦਰਵਾਜ਼ਾ ਛੋਟਾ ਹੀ ਹੈ ਨਾ, ਭਾਵ ਜੇ ਤੇਰੇ ਭਰਾ ਦਾ, ਤੇਰੀ ਭੈਣ ਦਾ, ਤੇਰੀ ਮਾਂ ਦਾ, ਤੇਰੇ ਬਾਪੂ ਦਾ, ਤੁਹਾਡੇ ਰਿਸ਼ਤੇਦਾਰ ਨੇ, ਜੇ ਅੰਦਰਲਾ ਦਿਲ ਦਾ ਦਰਵਾਜ਼ਾ ਛੋਟਾ ਹੈ ਤੇ ਪਿਆਰਿਆ ਤੂੰ ਝੁੱਕ ਕੇ ਲੰਘਣਾ ਸਿੱਖ ਲੈ, ਤੂੰ ਨਿਮਰਤਾ ਦਾ ਗਹਿਣਾ ਪਾ ਲੈ। ਆਖੋ ਧੰਨ ਗੁਰੂ ਰਾਮਦਾਸ ਜੀ।
ਧੰਨ ਗੁਰੂ ਰਾਮਦਾਸ ਜੀ।
ਤੇ ਨਿਮਰਤਾ ਦਾ ਗਹਿਣਾ ਉਹ ਗਹਿਣਾ, ਇਹ ਬਾਬਾ ਨੰਦ ਸਿੰਘ ਸਾਹਿਬ ਜੀ ਦੇ ਬਚਨ ਨੇ, ਕਹਿੰਦੇ ਜਿਸ ਬੰਦੇ ਦੇ ਕੋਲ ਨਿਮਰਤਾ ਦਾ ਗਹਿਣਾ ਨਾ, ਉਹਦੇ ਕੋਲ ਬਾਕੀ ਦੀਆਂ ਚੀਜ਼ਾਂ, ਬਾਕੀ ਦੇ ਪਦਾਰਥ, ਬਾਕੀ ਦੀਆਂ ਗੁਰੂ ਨਾਨਕ ਵੱਲੋਂ ਮਿਲੀਆਂ ਹੋਈਆਂ ਬਖਸ਼ਿਸ਼ਾਂ ਆਪੇ ਤੁਰੀਆਂ ਆਉਂਦੀਆਂ ਨੇ। ਹਾਂਜੀ, ਧੰਨ ਗੁਰੂ ਰਾਮਦਾਸ ਜੀ।
ਧੰਨ ਗੁਰੂ ਰਾਮਦਾਸ ਜੀ।
ਪਿਆਰ ਨਾਲ ਆਖੋ ਨਾ ਜੀ, ਧੰਨ ਬਾਬਾ
ਦੀਪ।